ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਆਪਣਾ ਦੂਜਾ ਬਿਜਲੀ ਘਰ ਦੇ ਸਾਹਮਣੇ, ਸਿੰਘਾਂ ਵਾਲੇ ਬਿਜਲੀ ਘਰ ਦੇ ਸਾਹਮਣੇ ਆ, ਬਿਜਲੀ ਘਰ ਦੇ ਸਾਹਮਣੇ ਪਹੁੰਚ ਚੁੱਕੇ ਆ। ਅੱਡਾ ਅਸੀਂ ਲਾਤਾ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਥਾਲੀ ਸੌ ਰੁਪਏ। ਤਾਰੀ ਬਾਬੇ ਨਾਲ ਗੱਲ ਕਰਾਉਂਦੇ ਆ, ਠੀਕ ਆ। ਤੇ ਅੱਜ ਸਾਡੇ ਕੋਲੇ ਇੱਕ ਬਹੁਤ ਵੱਡੇ ਵੱਡੇ ਟਾਇਰਾਂ ਵਾਲਾ, ਪਤਾ ਨਹੀਂ ਕੀ ਆ, ਕਿੱਥੋਂ ਆਇਆ, ਰੋਟੀ ਖਾਣ ਆਏ ਆ ਇਹ। ਇੰਨੇ ਟਾਇਰ ਆ ਤੇ ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਆ ਤੁਹਾਡੇ ਨਾਲ, ਠੀਕ ਆ। ਆ ਵੇਖੋ, ਇਹਦੇ ਇੱਕ ਪਾਸੇ ਟਾਇਰ ਹੀ ਟਾਇਰ, ਟਾਇਰ ਹੀ ਟਾਇਰ, ਪਤਾ ਨਹੀਂ ਕਿੰਨੇ ਕੁ ਟਾਇਰ ਲੱਗੇ ਇਹਦੇ। ਉਹ ਮੂਹਰੇ ਜਾ ਕੇ ਜੁੜਿਆ ਵਾ ਇਹ, ਗੱਡੀ ਦੇ ਨਾਲ ਜੁੜਿਆ ਵਾ ਇਹ। ਇੰਨੇ ਟਾਇਰ ਲੱਗੇ ਵੇ ਇਹਦੇ। ਇਹਨਾਂ ਨੂੰ ਪੁੱਛਦੇ ਆ ਆਪਾਂ ਵੀ ਕੀ ਲੈ ਕੇ ਜਾਣਗੇ ਲੱਦ ਕੇ, ਇਹ ਮੁੜਦਾ ਕਿਵੇਂ ਆ, ਸਾਰਾ ਕੁਝ ਪੁੱਛਦੇ ਆ ਆਪਾਂ ਇਹਨਾਂ ਤੋਂ। ਇਹ ਸਪੈਸ਼ਲ ਰੋਟੀ ਖਾਣ ਆਏ ਆ ਸਾਡੇ ਕੋਲੇ। ਆਪਾਂ ਇਹਦੇ ਨਾਲ ਡਰਾਈਵਰਾਂ ਨਾਲ ਗੱਲ ਕਰਦੇ ਆ। ਤੇ ਵੇਖ, ਇਹਦੇ ਨਾਲ ਜੁੜਿਆ ਵਾ ਇਹ। ਆ ਮੂਹਰੇ ਇਹਦੇ ਆ ਟਰੱਕ ਆ, ਪਤਾ ਨਹੀਂ ਇਹ ਕੀ ਇਹਨੂੰ ਖਿੱਚਦਾ। ਆ ਦੇ ਵੇਖ, ਇਹਦੇ ਮਗਰ ਵੀ ਇੰਜਣ ਲੱਗਿਆ ਵਾ ਇੱਕ, ਪਤਾ ਨਹੀਂ ਉਹ ਵੀ ਖਿਚਾਈ ਕਰਦਾ। ਵੇਖ ਇਹਦੇ ਭੈਣ ਮਗਰ ਕਿੱਡਾ ਜਗਾੜ ਆਹ, ਪਤਾ ਨਹੀਂ ਕੀ ਪ੍ਰੈਸ਼ਰ ਵਾਲੀਆਂ ਦਿੱਤੀਆਂ ਹੋਈਆਂ ਇਹਦੇ। ਬਾਈ, ਇਹਨੂੰ ਚਲਾਉਂਦਾ ਕੌਣ ਆ? ਕੌਣ ਚਲਾਉਂਦਾ ਇਹਨੂੰ?
ਚਲਾਉਣੇ ਜੀ ਦੋ ਡਰਾਈਵਰ ਆ ਜੀ।
ਦੋ ਡਰਾਈਵਰਾਂ?
ਹਾਂਜੀ।
ਕਿੱਥੋਂ ਆਏ ਆ ਤੁਸੀਂ?
ਅਸੀਂ ਆਏ ਆ ਬੰਬਿਓਂ ਜੀ।
ਹੈਂ, ਉੱਚੀ ਬੋਲੋ ਮਾੜਾ ਜਿਹਾ।
ਬੰਬਿਓਂ ਜੀ, ਬੰਬਿਓਂ ਆਏ ਆ, ਬੰਬਿਓਂ ਜੀ।
ਬੰਬੇ ਤੋਂ ਆਏ ਆ?
ਹਾਂਜੀ।
ਤੇ ਤੁਸੀਂ ਕਾਹਦੇ ਵਾਸਤੇ ਆਏ ਆ?
ਅਸੀਂ ਆਪਾਂ ਇੱਥੋਂ ਟਰਾਂਸਫਾਰਮਰ ਰੱਖ ਕੇ ਲਿਆਣਾ ਜੀ।
ਅੱਛਾ, ਤੇ ਇੱਥੇ ਕਿਵੇਂ ਰੁਕੇ ਫਿਰ?
ਇੱਥੇ ਹੀ ਆਪਾਂ ਬਾਬੇ ਦੀ ਵੀਡੀਓ ਦੇਖੀ ਸੀਗੀ YouTube ਤੇ, ਤੇ ਉਹਨੂੰ ਵੇਖ ਕੇ ਆਪਾਂ ਰੁਕੇ ਸੀ ਵੀ ਬਾਬਾ ਤਾਰੀ ਇੱਥੇ ਰੋਟੀ ਲਾਉਂਦਾ ਵਾ।
ਹਾਂ। ਅੱਛਾ। ਅੱਛਾ।
ਤੇ ਅਸੀਂ ਰੋਟੀ ਖਾਣੇ ਕਿਹਾ ਚੱਲ ਵੀ ਇੱਥੇ ਜਾਣੇ ਤਾਂ ਫਿਰ ਰੋਟੀ ਖਾ ਕੇ ਹੀ ਚੱਲਾਂਗੇ ਬਾਬੇ ਦੀ।
ਹਾਂ।
ਤੇ ਤਾਂ ਕਰਕੇ ਰੁਕ ਗਏ। ਫਿਰ ਉਹ ਕਹਿੰਦੇ ਹਜੇ ਵੀ ਟਾਈਮ ਲੱਗਦਾ, ਬਾਬਾ ਆਇਆ ਨਹੀਂਗਾ।
ਨਾਲੇ ਜਗ੍ਹਾ ਇੱਥੇ ਖੁੱਲੀ ਆ ਖੜਨ ਨੂੰ।
ਨਾਲੇ ਜਗ੍ਹਾ ਇੱਥੇ ਖੁੱਲੀ ਆ ਖੜਾਉਣ ਨੂੰ, ਇਹ ਇੱਕ ਮੋੜਨਾ ਬਹੁਤ ਔਖਾ ਬਈ, ਇਹ ਲੰਮਾ ਬਾਹਲਾ ਜਗਾੜ ਆ।
ਅੱਛਾ, ਇਹ ਵਿਚਾਲਿਓ ਵੀ ਮੁੜਦਾ ਇਹ?
ਹਾਂ ਬਾਈ, ਵਿਚਾਲੇ ਹੀ ਮੁੜਦਾ, ਇਹਨੂੰ ਪ੍ਰੈਸ਼ਰ ਦਿੱਤੇ ਹੋਏ ਪਿੱਛੇ ਸਾਰੇ ਆਪਣੇ ਹੀ।
ਅੱਛਾ, ਨਹੀਂ ਵਿਚਾਲਿਓ ਫਿਰ ਇਹ ਸੱਪ ਵਾਂਗੂ ਮੁੜਦਾ ਇਹ?
ਹਾਂਜੀ। ਹਾਂਜੀ ਹਾਂਜੀ, ਸੱਪ ਵਾਂਗੂ। ਆਹ ਦੇਖੋ ਰਾੜਾਂ ਦਿੱਤੀਆਂ ਵਿੱਚ ਹੀ, ਇਹ ਸਾਰੀਆਂ ਪ੍ਰੈਸ਼ਰ ਨਾਲ ਮੁੜ ਪੈਂਦਾ ਜੀ।
ਅੱਛਾ ਅੱਛਾ, ਪ੍ਰੈਸ਼ਰ ਨਾਲ ਮੁੜਦੀਆਂ ਦੇ ਰਾੜਾਂ ਦਿੱਤੀਆਂ ਵਾਂਗਾ ਸਾਰੀਆਂ, ਇਹ ਵਿੱਚੋਂ ਸੱਪ ਵਾਂਗੂ ਮੁੜਦਾ ਇਹ। ਤੇ ਆਪਣਾ ਦੂਜੇ ਦੇ ਟਾਇਰ ਕਿੰਨੇ ਆ ਬਾਈ ਲੱਗੇ ਵੇ?
ਟਾਇਰ ਬਈ ਅਸੀਂ ਤਾਂ ਆਪ ਨਹੀਂ ਗਿਣੇ ਕਦੇ ਕਿੰਨੇ ਟਾਇਰ ਆ, ਟਾਇਰ ਵਾਹਵਾ ਬਣ ਜਾਂਦੇ ਆ, ਗਿਣਦੇ ਗਿਣਦੇ ਭੁੱਲ ਹੀ ਜਾਈਦਾ ਬਈ ਕਿੰਨੇ ਟਾਇਰ ਆ।
ਅੱਛਾ, ਗਿਣੇ ਨਹੀਂ ਕਦੇ?
ਨਾ ਬਈ, ਗਿਣੇ ਹੀ ਨਹੀਂ ਕਦੇ, ਟਾਇਰ ਹੈ ਹੀ ਬਾਹਲੇ ਆ ਯਾਰ।
ਅੰਦਾਜ਼ਾ ਜਾਂ ਕਿੰਨੇ ਟਾਇਰ ਆ ਇਹਦੇ?
ਅੰਦਾਜ਼ਾ ਬਈ ਮੇਰੇ ਹਿਸਾਬ ਨਾਲ ਸੌ ਤੋਂ ਉੱਤੇ ਹੋਣਗੇ।
ਸੌ ਤੋਂ ਉੱਤੇ। ਇੱਕ ਇਹ ਸਾਹਾ ਲੱਗਿਆ ਵਾ, ਇੱਕ ਆ, ਇੱਕ ਆ, ਇੱਕ ਆ, ਇੱਕ ਉਹ, ਪਤਾ ਨਹੀਂ ਮੈਂ ਗਿਣਿਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਚੌਕ ਛਪੰਜਾ ਟਾਇਰ ਤਾਂ ਇੱਧਰਲੇ ਪਾਸੇ ਆ, ਛਪੰਜਾ ਹੀ ਉੱਧਰਲੇ ਪਾਸੇ ਆ,
ਪੰਜਾ ਹੀ ਉਧਰ ਆਈ ਤੇ ਦਸ ਉਹ ਮੂਹਰਲੇ ਦੇ ਆ ਉਹ।
ਦਸ ਮੂਹਰਲੇ ਦੇ ਆ। ਕਿੰਨੇ ਹੋ ਗਏ?
ਹਾਂਜੀ, ਇੱਕ ਸੌ ਬਾਈ ਟਾਇਰ ਹੋ ਗਏ।
ਇੱਕ ਸੌ ਬਾਈ ਹੋ ਗਏ। ਇੱਕ ਸੌ ਬਾਈ ਟਾਇਰ ਲੱਗੇ ਵੇ ਇਹਦੇ ਤੇ। ਭੈਣ ਚੋ ਕੱਲੇ ਤੇ ਵੇਖ ਲਾ ਕਿੱਡਾ ਲੰਮਾ ਇਹ ਹਨਾ। ਇਹ ਕਿੰਨੇ ਫੁੱਟ ਲੰਮਾ ਹੋਊਗਾ?
ਫੁੱਟ ਫੁੱਟ ਦਾ ਤਾਂ ਬਾਈ ਪਤਾ ਨਹੀਂ ਮੇਰੇ ਹਿਸਾਬ ਨਾਲ।
ਇਹਨੂੰ ਮੋੜਦੇ ਕਿਵੇਂ ਆ ਭੈਣ ਜੋ? ਤਾਰੀ ਬਾਬੇ ਨਾਲ ਗੱਲ ਕਰਦੇ ਆ। ਤਾਰੀ ਬਾਬਾ, ਆ ਕੀ ਲਿਆਂਦਾ ਸੱਪ ਆਪਦੇ ਕੋਲੇ?
ਇਹ ਭੁੰਡੀ ਆ, ਭੁੰਡੀ ਸਾਗ ਵੇਚਣ ਵਾਸਤੇ ਲਈ ਆ।
ਆਹਾ ਸਾਗ ਵੇਚਣ ਵਾਸਤੇ ਆ ਭੁੰਡੀ?
ਓਏ ਹੋਰ ਯਾਰ, ਮੈਂ ਕਿਹਾ ਛੋਟਾ ਜਿਹਾ ਸੰਦ ਲੈ ਲੈਨੇ ਆ।
ਅੱਛਾ, ਠੀਕ ਆ,
ਹੋਰ ਹੋਰ ਛੋਟਾ ਸੰਦ ਆ ਇਹ, ਬੜਾ ਵੱਡਾ ਨਾ ਸਮਝੋ ਇਹਨੂੰ।
ਠੀਕ ਆ।
ਦੇਖਦੇ ਆਏ ਆ ਭਰਾਵਾ, ਉੱਥੋਂ ਜੋ ਜਲੰਧਰੋਂ ਤੁਰੇ ਆ।
ਕਹਿੰਦੇ ਕਹਿੰਦੇ ਤੇਰੀਆਂ ਵੀਡੀਓ ਦੇਖਦੇ ਹੁੰਨੇ ਆ ਕਹਿੰਦੇ।
ਐ ਭਰਾ ਮੇਰੇ ਫਿਰ।
ਹੈਂ, ਰੋਟੀ ਖਾਣ ਬਾਬਾ ਇਹੋ ਜਿਹੇ ਚਾਰ ਪੰਜ ਹੋਰ ਆ ਕੇ ਫੇਰ ਖੜਿਆਵਾਂਗੇ ਕਿੱਥੇ ਏਡੇ ਏਡੇ ਸੱਪ।
ਹੂੰ
ਉਹ ਬਾਬਾ, ਪਾਕਿਸਤਾਨ ਵਾਲੇ ਬਹੁਤ ਰਿਐਕਸ਼ਨ ਦਿੰਦੇ ਆ ਤੇਰੀ ਵੀਡੀਓ ਤੋਂ।
ਪਾਕਿਸਤਾਨ ਵਾਲੇ ਦਾ ਭਰਾ ਆਪਣੇ ਬਾਬਾ ਬਹੁਤ ਆਪਾਂ ਨੂੰ ਕਰਦੇ ਆ ਫੋਲੋ ਯਾਰ।
ਹਾਂ ਹਾਂ,
ਬਾਬਾ ਜੀ, ਇੱਕ ਤਾਂ ਸਰਵਰ ਰੋਲ ਦਿਓ ਮੈਨੂੰ ਫਟਾਫਟ, ਇੱਕ ਆ ਜਾਓ ਭਰਾ ਬਣ ਕੇ ਗਿਰਾਂ ਇੱਧਰ ਦਖਲਅੰਦਾਜ਼ੀ ਦਿਓ ਗਿਰਾਂ।
ਸਰਵਰ ਰੋਲ ਵੀ ਲਿਆ ਦੇਣਾ। ਹਾਂ ਹਾਂ,
ਜੀ ਬੋਲ ਕੇ ਕਿੰਨੇ ਛੇ ਕਰ ਦਈਏ ਬਾਬੂ ਜੀ?
ਲਓ ਜੀ, ਸਿਲਵਰ ਰੋਲ ਆ ਗਿਆ। ਪੈਕਿੰਗ ਵਾਲੇ ਹੀ ਆ ਸਾਰੇ,
ਪੈਕਿੰਗ ਕਰਨੀ ਹੈ, ਖਾਣੇ ਵੀ ਆਪਾਂ, ਫਟਾਫਟ ਆ ਜਾਓ ਗਿਰਾਂ।
ਨਿਬੇੜ ਦਗੇ।
ਆਇਆ ਚਾਰ ਪਾਓ,
ਚੱਲ ਠੀਕ ਆ, ਬਾਹਲੀ ਜਲਦੀ ਆ ਬਾਊ ਜੀ।
ਚਾਰ ਪਾ ਦਿਓ।
ਠੀਕ ਆ ਠੀਕ ਆ। ਉਹ ਮੈਂ ਸੱਪ ਦਿਖਾਉਣਾ ਸੀਗਾ, ਐਡਾ ਵੱਡਾ ਕੋਬਰਾ ਹੀ ਲਿਆਂਦਾ ਬਾਬੇ ਨੇ। ਮੈਂ ਕਿਹਾ ਆਦੇ ਇੰਜਨ ਵੀ ਲੱਗਿਆ ਵਾ ਇਹਦੇ ਮਗਰਲੇ ਪਾਸੇ, ਆਦੇ ਮਗਰਲੇ ਪਾਸੇ ਇੰਜਨ ਵੀ ਲੱਗਿਆ ਵਾ ਇਹਦੇ। ਇੰਜਨ ਇਹਦੇ ਨਾਲ ਮੁੜਦਾ ਇਹ, ਪਤਾ ਨਹੀਂ ਕਿਵੇਂ ਚਲਾਉਂਦੇ ਇਹਨੂੰ ਐਡੇ ਵੱਡੇ ਨੂੰ। ਠੀਕ ਆ, ਉਹ ਡਰਾਈਵਰ ਲੈ ਕੇ ਆਏ ਵੀ ਆਹ ਬੰਦੇ ਮੁੰਡੇ ਲੈ ਕੇ ਆਏ ਦੋ, ਭੂਰਾ ਭੂਰਾ ਹੈਗੇ, ਪਤਾ ਨਹੀਂ ਬੰਬੇ ਤੋਂ ਆਏ, ਪਤਾ ਨਹੀਂ ਕਿੱਥੋਂ ਆਇਆ ਇਹ। ਤੇ ਆ ਗੱਡੀਆਂ ਖੜੀਆਂ ਸਾਡੇ ਕੋਲੇ। ਇਹ ਬਾਘਾ ਪੁਰਾਣਾ ਮੋਗਾ ਇੱਧਰ ਆ, ਮੋਗੇ ਤੋਂ ਇਹ ਆ ਬਾਘਾ ਪੁਰਾਣਾ ਇੱਧਰ ਨੂੰ ਆ। ਸਾਹਮਣੇ ਬਿਜਲੀ ਘਰ ਆ ਤੇ ਬਿਜਲੀ ਘਰ ਦੇ ਸਾਹਮਣੇ ਕਲੋਨੀ ਆ ਇਹ ਕੰਟਰੀ ਹੋਮ ਉਹਦਾ ਨਾਂ, ਤੇ ਉੱਥੇ ਅਸੀਂ ਖੜੇ ਹੁੰਨੇ ਆ। ਹੁਣੇ ਆਏ ਹੀ ਆ ਜੀ ਅਸੀਂ ਆਉਂਦਿਆਂ ਸਾਰ ਹੀ ਆ ਸੱਪ ਆ ਗਿਆ ਸਾਡੇ ਕੋਲੇ, ਪਹਿਲਾਂ ਹੀ ਖੜਾ ਸੀਗਾ ਆਇਆ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।